ਜਾਂਦੀ ਹੈ ਕਿ ਤੇ ਤਲਵਾਰੋਂ ਨਾਲ ਕਹਤਾ ਜੀ ਕੋਈ ਕੇਸ ਹੋਇਆ।
ਜੀ ਜੀ।
ਉਸਕੇ ਬਾਅਦ ਅਸੀਂ ਚੌਕੀ ਇੰਚਾਰਜ ਸਾਹਿਬ ਨੂੰ ਫੋਨ ਕਰਤੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ, ਅਸੀਂ ਵੀ ਮੌਕੇ ਤੇ ਪਹੁੰਚ ਜਾਂਦੇ। ਤੇ ਜਿਹੜਾ ਸੁਣਾਈ ਸਾਨੂੰ ਆਇਆ ਕਿ ਤਲਵਾਰੋਂ ਨਾਲ ਮਾਰਾ ਹੈ, ਬਾਕੀ ਆਪਣੀ ਜਾਣਕਾਰੀ ਪ੍ਰੋਪਰ ਨਹੀਂ ਹੈਗੀ। ਤੇ ਕਹਿੰਦੇ ਉਹ ਕਹਤੇ ਜੀ ਬਸ ਇਹ ਇੱਥੇ ਡੈਡ ਬੋਡੀ, ਇਹ ਸਾਡੀ ਜਾਣਕਾਰੀ ਵਿੱਚ ਹੈ, ਕਿਉਂਕਿ ਉਨਕੀ ਪ੍ਰਾਪਰਟੀ ਆਪਣੀ ਪੜੀ ਹੈ। ਇੱਥੇ ਆਤੇ ਸੀ, ਡੇਲੀ ਆਉਂਦੇ ਸੀ, ਉੱਥੇ ਦੀਵਾਰ ਵਗੈਰਾ ਕਰ ਰਹੇ, ਜਿਹੜੀ ਕੰਮ ਚੱਲਿਆ ਉਨਕੇ।
ਕੋਈ ਰੰਜਿਸ਼ ਵਗੈਰਾ ਸੀ?
ਰੰਜਿਸ਼ ਵਗੈਰਾ ਆਪਣੀ ਜਾਣਕਾਰੀ ਵਿੱਚ ਨਹੀਂ ਹੈਗਾ ਇਸਦਾ।
ਕਿਹੜੇ ਬੰਦੇ ਸੀ?
ਪੈਂਹਠ ਸਾਲ ਕੀ ਕਰੀਬਨ ਏਜ ਹੈ ਉਨਕੀ।
ਕੁਛ ਪਤਾ ਲੱਗਿਆ ਕਿਹੜੇ ਬੰਦੇ ਸੀ?
ਨਹੀਂ, ਇਹ ਵੀ ਜਾਣਕਾਰੀ ਨਹੀਂ ਸਾਡੀ, ਕਿਉਂਕਿ ਅਸੀਂ ਮੌਕੇ ਤੇ ਨਹੀਂ ਸੀ ਨਾ, ਮੌਕੇ ਤੇ ਬਾਅਦ 'ਚ ਪਹੁੰਚੇ ਸੀ। ਜਿਹੜਾ ਉਨਕੇ ਕੋਲ ਵੈਪਨ ਵਗੈਰਾ ਸੀ, ਜਿਹੜੇ ਕੁਲਦੀਪ ਸਿੰਘ ਡੈਥ ਹੋਈ ਹੈ ਉਨਕੋ, ਉਹ ਸਾਰਾ ਕੁਝ ਉਨਕੇ ਕੋਲ ਬਰਾਮਦਗੀ ਹੋਈ ਹੈ।
ਸਵਾਰ ਕੋਈ ਆਏ ਸੀ ਪਿੱਛੇ, ਇਹਨਾਂ ਦੀ ਗੱਡੀ ਨੂੰ ਹਿੱਟ ਕੀਤਾ ਤੇ ਇਹਨਾਂ ਦੇ ਉੱਪਰ ਵਾਰ ਕਰਕੇ ਉਹ ਚਲੇ ਗਏ ਨੇ।
ਪੰਜਾਬ ਦੇ Ludhiana ਦੇ ਵਿੱਚ ਦੇਰ ਰਾਤ ਇੱਕ ਵਿਅਕਤੀ ਦਾ ਕੁਝ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਵਾ। ਇਸ ਵਕਤ ਮੈਂ ਮੌਜੂਦ ਹਾਂ ਧਾਂਦਰਾ ਰੋਡ ਦੇ ਉੱਤੇ, ਜਿੱਥੇ ਕਿ ਉਸ ਵਿਅਕਤੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਵਾ। ਦੱਸਿਆ ਜਾ ਰਿਹਾ ਹੈ ਉਹ ਵਿਅਕਤੀ ਆਪਣੇ ਫਾਰਮ ਹਾਊਸ ਤੋਂ ਨਿਕਲਿਆ ਸੀਗਾ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪਿੱਛੇ ਗੱਡੀ ਲਾਈ ਗਈ। ਪਿੱਛੇ ਗੱਡੀ ਲਾਉਣ ਤੋਂ ਬਾਅਦ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦੇ ਕਰ ਦਿੱਤਾ ਗਿਆ ਵਾ। ਹਾਲਾਂਕਿ ਫੋਰੈਂਸਿਕ ਟੀਮ ਦੀ ਲੈਬ ਵੀ ਇੱਥੇ ਪਹੁੰਚ ਚੁੱਕੀ ਹੈ। ਅ, ਮੌਕੇ ਤੇ ਦੁਗਰੀ ਥਾਣਾ, ਅ, ਅ, ਸਦਰ ਥਾਣਾ ਤੇ ਚੌਂਕੀ ਇੰਚਾਰਜ ਵੀ ਇੱਥੇ ਪਹੁੰਚ ਚੁੱਕੇ ਨੇ। ਤਫਤੀਸ਼ ਜਿਹੜੀ ਕਿ ਆ ਵੱਖ-ਵੱਖ ਐਂਗਲਾਂ ਤੋਂ ਜਾਰੀ ਹੈ। ਹਾਲਾਂਕਿ ਲਗਾਤਾਰ Ludhiana ਦੇ ਵਿੱਚ ਇਹੋ ਜਿਹੇ ਕਤਲ ਦੇ ਮਾਮਲੇ ਵੱਧਦੇ ਹੋਏ ਵੀ ਨਜ਼ਰ ਆ ਰਹੇ ਨੇ। ਇੱਥੇ ਦੇ ਅ, ਸਰਪੰਚ ਸਾਹਿਬ, ਇੱਥੇ ਜਿਹੜੇ ਸਰਪੰਚ ਨੇ ਉਹ ਵੀ ਪਹੁੰਚੇ ਨੇ ਤੇ ਤਮਾਮ ਜਿਹੜੀ ਕੀ ਹੈ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਇੱਕ ਅ, ਵਿਅਕਤੀ ਦਾ ਬੇਰਹਿਮੀ ਦੇ ਨਾਲ ਦੇਰ ਰਾਤ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਪ੍ਰਾਪਰਟੀ ਕਾਰੋਬਾਰੀ ਸੀਗਾ, ਫਾਰਮ ਹਾਊਸ ਦੇ ਵਿੱਚ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਆਪਣੇ ਘਰ ਵੱਲ ਜਾਂਦਾ ਵਾ, ਘਰ ਵੱਲ ਜਾਣ ਤੋਂ ਬਾਅਦ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਸਰਪੰਚ ਸਾਹਿਬ ਮੇਰੇ ਨਾਲ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਕੋਈ ਮਾਮਲਾ ਕੀ ਹੋਇਆ ਹੈ? ਦੱਸਿਆ ਜਾ ਰਿਹਾ ਕੋਈ ਇੱਥੇ ਕਤਲ ਹੋਇਆ ਵਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੇ ਤਿਵਾਰੀ, ਸਰਪੰਚ ਸ਼ਹੀਦ ਭਗਤ ਸਿੰਘ ਨਗਰ ਸੇ ਜੀ।
ਜੀ, ਇਹ ਮਾਮਲਾ ਕੀ ਹੋਇਆ? ਕਿਹਦਾ ਕਤਲ ਹੋਇਆ?
ਮਾਮਲਾ ਇਹ ਤੇ ਜੀ ਇੱਕ ਕੁਲਦੀਪ ਸਿੰਘ ਹੈ ਜਿਹੜੇ ਕਿ ਇੱਥੇ ਜ਼ਮੀਨ ਉਨਕੀ ਆਪਣੀ ਪੜੀ ਹੋਈ ਹੈ।
ਜੀ।
ਕਰੀਬਨ ਦੋ ਢਾਈ ਘੰਟੇ ਪਹਿਲੇ ਕੀ ਬਾਤ ਹੈ।
ਜੀ।
ਇਹ ਮੌਕੇ ਤੇ ਸਾਨੂੰ ਕਾਲ ਜਾਂਦੀ ਹੈ ਕਿ ਇੱਥੇ ਤਲਵਾਰੋਂ ਨਾਲ ਕਹਤਾ ਜੀ ਕੋਈ ਕੇਸ ਹੋਇਆ।
ਜੀ। ਜੀ।
ਉਸਕੇ ਬਾਅਦ ਅਸੀਂ ਚੌਕੀ ਇੰਚਾਰਜ ਸਾਹਿਬ ਨੂੰ ਫੋਨ ਕਰਤੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ, ਅਸੀਂ ਵੀ ਮੌਕੇ ਤੇ ਪਹੁੰਚ ਜਾਂਦੇ।
ਹੂੰ।
ਤੇ ਇੱਥੇ ਦੇਖਿਆ ਸੀ ਉਹ ਡੈਡ ਹੋ ਗਈ ਸੀ ਲੈਸ।
ਅੱਛਾ।
ਇਹ ਸਾਡੀ ਜਾਣਕਾਰੀ ਹੈ, ਇਸ ਤੋਂ ਬਾਅਦ ਸਾਡੀ ਜਾਣਕਾਰੀ ਨਹੀਂ ਹੈ ਕਿ ਬਈ ਉਹ ਕੌਣ ਸੀ, ਕਿੱਦਾਂ ਸੀ, ਇਹ ਸਾਡੀ ਜਾਣਕਾਰੀ ਵਿੱਚ ਨਹੀਂ।
ਹੂੰ। ਹੂੰ। ਪਤਾ ਲੱਗਿਆ ਕਿ ਅ, ਕੌਣ, ਕਿਹਨਾਂ ਵਿਅਕਤੀਆਂ ਨੇ ਮਾਰਿਆ, ਕੋ- ਕਿ- ਕਿਹਦੇ ਤੇ ਸਵਾਰ ਸੀਗੇ, ਕੀ ਕੀ ਸੀਗਾ ਹੱਥਾਂ 'ਚ?
ਨਹੀਂ, ਇਹ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ।
ਹੂੰ।
ਜਿਹੜਾ ਮੌਕੇ ਤੇ ਕਹਿੰਦੇ ਉਹ ਕਹਤੇ ਜੀ ਬਸ ਇਹ ਇੱਥੇ ਡੈਡ ਬੋਡੀ, ਇਹ ਸਾਡੀ ਜਾਣਕਾਰੀ ਵਿੱਚ ਹੈ, ਕਿਉਂਕਿ ਮੌਕੇ ਤੇ ਉਨਕੀ ਗੱਡੀ ਖੜੀ ਸੀ ਸਿਰਫ, ਬਾਕੀ ਕੋਈ ਇੱਥੇ ਐਸਾ ਕੋਈ ਹਥਿਆਰ ਨਹੀਂ ਮਿਲਾ, ਕੋਈ ਐਸਾ ਕੁਝ ਨਹੀਂ ਮਿਲਾ।
ਹੂੰ।
ਜਿਹੜਾ ਉਨਕੇ ਕੋਲ ਵੈਪਨ ਵਗੈਰਾ ਸੀ, ਜਿਹੜੇ ਕੁਲਦੀਪ ਸਿੰਘ ਡੈਥ ਹੋਈ ਹੈ ਉਨਕੋ, ਉਹ ਸਾਰਾ ਕੁਝ ਉਨਕੇ ਕੋਲ ਬਰਾਮਦਗੀ ਹੋਈ ਹੈ।
ਹੂੰ। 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 ਸਮਾਂ ਕਰੀਬਨ ਕਿੰਨੇ ਵਜੇ ਦਾ ਹੋਣਾ ਹੈ?
ਸਮਾਂ ਕਰੀਬਨ ਮੈਂ ਕਾਲ ਦੇਖ ਕੇ ਮੋਬਾਈਲ ਦੇਖ ਰਿਹਾ ਜਦੋਂ ਅ, ਨਾ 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 ਪਹਿਲੇ ਦਿਖਾਣਾ, ਮੈਂ ਦਿਖਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਮੈਂ ਹੁਣੇ ਬਤਾ ਦੂੰਗਾ ਕਿੰਨੇ ਵਜੇ ਦਾ ਥਾ।
ਹੂੰ। ਹੂੰ।
करीबन साढ़े आठ बजे का टाइम है जी सर, ल- लगभग साढ़े आठ बजे का टाइम है।
ਸਾਢੇ ਅੱਠ ਵਜੇ ਦਾ ਟਾਈਮ। ਕੋਈ ਹੋਰ ਲੋਕਾਂ ਕੋ ਪਤਾ ਲੱਗਿਆ ਕਿ ਕਿਸ ਤਰ੍ਹਾਂ ਕੋਈ ਗੱਡੀ ਅੱਗੇ ਜਾਂ ਮੋਟਰਸਾਈਕਲ ਤੇ ਸੀਗਾ ਕੋਈ, ਕਿਸ ਤਰ੍ਹਾਂ ਸੀ?
ਦੇਖੋ ਜੀ, ਕੋਈ ਕਹਿੰਦਾ ਗੱਡੀ ਸੇ ਸੀ, ਕੋਈ ਕਹਿੰਦਾ ਮੋਟਰਸਾਈਕਲ ਸੇ, ਕਹਤੇ ਇੱਕਦਮ ਤਲਵਾਰ। ਜਿਹੜਾ ਪ੍ਰੋਪਰ ਹੈ ਉਹ ਕੱਲ ਤੁਹਾਨੂੰ ਪਤਾ ਲੱਗੇਗਾ ਇਸ ਚੀਜ਼ ਦਾ ਜੀ।
ਠੀਕ ਹੈ।
ਮੇਰਾ ਨਾਮ ਸੰਜੇ ਤਿਵਾਰੀ, ਸਰਪੰਚ ਸ਼ਹੀਦ ਭਗਤ ਸਿੰਘ ਨਗਰ।
ਅੱਛਾ, ਕੀ ਗੱਲਬਾਤ ਹੋਈ ਹੈ ਇੱਥੇ?
ਆ ਤੁਹਾਡੀ ਸਾਹਿਬ, ਕੀ ਮਸਲਾ ਹੋਇਆ ਇੱਥੇ?
ਕੀ
ਗੱਲਬਾਤ ਕੀ ਹੋਈ ਹੈ ਜੀ, ਜਦੋਂ ਨਾ ਇੱਥੇ ਕਤਲ ਹੋਇਆ ਇੱਕ, ਸਾਨੂੰ ਇੱਥੇ ਸੇ ਕਾਲ ਜਾਂਦੀ ਹੈ ਕਿ ਕਿ ਬਈ ਇੱਥੇ ਕਤਲ ਹੋ ਗਿਆ ਕਰੀਬਨ ਦੋ ਘੰਟੇ ਪਹਿਲੇ, ਠੀਕ ਹੈ। ਉਸਕੇ ਬਾਅਦ ਅਸੀਂ ਚੌਕੀ ਇੰਚਾਰਜ ਸਾਹਿਬ ਨੂੰ ਫੋਨ ਕਰਤੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ, ਅਸੀਂ ਵੀ ਮੌਕੇ ਤੇ ਪਹੁੰਚ ਜਾਂਦੇ, ਠੀਕ ਹੈ। तो ਇੱਥੇ ਦੇਖਤੇ ਡੈਡ ਡੈਡ ਹੋ ਗਿਆ, ਬੋਡੀ ਜਿਹੜੀ ਡੈਡ ਪਈ ਸੀ। उसके बाद चलो उनके रिश्तेदार वगैरह भी मौके ਤੇ ਆ ਗਏ ਸੀ, ਘੰਟੇ ਤੱਕ ਮੁਲਾਜ਼ਮ ਵਗੈਰਾ ਆ ਗਏ ਸਾਰਾ ਇੱਥੇ ਮੌਕੇ ਸੇ ਜਿਹੜੀ ਡੈਡ ਬੋਡੀ ਕੋ ਸਿਵਲ ਹਸਪੀਟਲ।
ਕੀ ਨਾਮ ਹੈ, ਕੀ ਕਾਰੋਬਾਰ ਉਹਨਾਂ ਦਾ?
उनका कारोबार ਇੱਥੇ ज़मीन ਪਈ है जी, बाईपास के पास ही, पेट्रोल पंप के सामने जी, ठीक है। तो उनकी प्रॉपर्टी अपनी पड़ी है। ਇੱਥੇ आते ਸੀ, डेली ਆਉਂਦੇ ਸੀ, ਉੱਥੇ ਦੀਵਾਰ ਵਗੈਰਾ ਕਰ ਰਹੇ ਹੈ, ਜਿਹੜੀ ਕੰਮ ਚੱਲਿਆ उनका ਜੀ।
ਕੋਈ ਰੰਜਿਸ਼ ਵਗੈਰਾ ਸੀ?
ਰੰਜਿਸ਼ ਵਗੈਰਾ ਆਪਣੀ ਜਾਣਕਾਰੀ ਵਿੱਚ ਨਹੀਂ ਹੈਗਾ ਇੰਨਾ।
ਕਿੰਨੀ ਕੁ ਉਮਰ ਸੀ ਮ੍ਰਿਤਕ ਦੀ?
ਕਿਹੜੇ ਬੰਦੇ ਸੀ?
पैंठ साल की करीबन एज है उनकी।
ਕੁਝ ਪਤਾ ਲੱਗਿਆ ਕਿਹੜੇ ਬੰਦੇ ਸੀ?
ਨਹੀਂ, ਇਹ ਵੀ ਜਾਣਕਾਰੀ ਨਹੀਂ ਸਾਡੀ, ਕਿਉਂਕਿ ਅਸੀਂ ਮੌਕੇ ਤੇ ਨਹੀਂ ਸੀ ਨਾ, ਮੌਕੇ ਤੇ ਬਾਅਦ ਚ ਪਹੁੰਚੇ ਸੀ।
ਅੱਛਾ ਕਹਿ
ਕਾਹਦੇ ਕਾ- ਅ, ਕਾਹਦੇ ਤੇ ਸੀਗੇ ਉਹ ਜਿਹੜੇ ਵਿਅਕਤੀ ਨੇ ਮਾਰ ਕੀਤਾ ਵਾ?
ਸਰ, ਸਾਡੀ ਜਾਣਕਾਰੀ ਵਿੱਚ ਨਹੀਂ ਨਾ, ਜਿੱਦਾਂ ਤੁਹਾਡੀ ਕਾਲ ਕਿਸੇ ਕੀ ਮੁਹੱਲੇ ਸੇ ਕਾਲ ਜਾਂਦੀ ਹੈ ਕਿ ਇੱਥੇ ਬੰਦੇ।
ਅੱਛਾ ਇੱਕ
अच्छा, पता चला कि उनका कोई कहते कि जमीनी विवाद तो नहीं था कभी
ਦੇਖੋ ਸਰ, ਅਸੀਂ ਇਸ ਚੀਜ਼ ਕੀ ਕੁਝ ਨਹੀਂ ਕਹਿ ਸਕਦੇ।
पहले कभी कुछ ऐसा हुआ हो?
ਨਹੀਂ, ਆਪਾਂ ਆਪਣੀ ਜਾਣਕਾਰੀ ਵਿੱਚ ਨਹੀਂ ਇਸ ਚੀਜ਼ ਦੀ।
ਅੱਛਾ ਭਾਜੀ, ਇੱਕ ਗੱਲ ਦੱਸਿਓ ਕਿ ਇਹ ਬੜਾ ਖੂਨ ਖਾਨ ਡੁੱਲਿਆ ਪਿਆ ਵਾ, ਕੋਈ ਤੇਜ਼ਧਾਰ ਹਥਿਆਰਾਂ ਨਾਲ ਲੱਗਦਾ ਜਾਂ ਕਿੱਦਾਂ?
ਇਹ ਕਹਿੰਦੇ ਜਿਹੜਾ ਸੁਣਾਈ ਸਾਨੂੰ ਆਇਆ ਕਿ ਤਲਵਾਰਾਂ ਨਾਲ ਮਾਰਾ ਹੈ, ਬਾਕੀ ਆਪਣੀ ਜਾਣਕਾਰੀ ਪ੍ਰੋਪਰ ਨਹੀਂ ਹੈਗੀ, ਕਿਉਂਕਿ ਸਾਨੂੰ ਤਾਂ ਦੇਖੋ ਜੀ ਮੌਕੇ ਤੇ ਇਸ ਅਸੀਂ ਥੇ ਨਹੀਂ।
ਹਾਂ,
ਜਿਹੜਾ ਮੌਕੇ ਤੇ ਹੋਗਾ ਉਹਨੂੰ ਤਾਂ ਪਤਾ ਹੋਗਾ, ਅਸੀਂ ਮੌਕੇ ਤੇ ਨਹੀਂ ਸੀ ਇਸ ਚੀਜ਼।
ਸਰਪੰਚ ਸਾਹਿਬ, ਮ੍ਰਿਤਕ ਦੇ ਪਰਿਵਾਰ ਨੂੰ
ਇਹ ਮੇਨ ਰੋਡ ਦੇ ਉੱਤੇ, ਮੇਨ ਰੋਡ ਤੇ ਹੀ ਹੋਇਆ ਨਾ ਸਾਰੀ ਬਾਤ?
ਇਹ ਹਾਈਵੇ ਹੈ ਜੀ, ਹਾਈਵੇ 'ਤੇ ਹੋਇਆ ਜੀ।
ਇਹ ਕੀ ਨਾਮ ਹੈ ਹਾਈਵੇ ਦਾ?
ਇਹ ਮਿਸਿੰਗ ਲਿੰਕ ਟੂ ਵੱਜਦਾ ਬਾਈਪਾਸ ਦੋ ਸੌ ਫੁੱਟ ਦਾ।
ਸਿੰਘ ਆ, ਜਿਨ੍ਹਾਂ ਦਾ ਇੱਥੇ ਦੋ ਸੌ ਫੁੱਟੀ ਰੋਡ ਦੇ ਉੱਪਰ ਇੱਕ ਇਹਨਾਂ ਦਾ ਫਾਰਮ ਹਾਊਸ ਸੀਗਾ। ਇਹ ਆਪਣੇ ਇੱਥੋਂ ਫਾਰਮ ਹਾਊਸ ਤੋਂ ਹੀ ਆਪਣੇ ਘਰ ਵੱਲ ਨੂੰ ਜਾ ਰਹੇ ਸੀ ਮੁੰਡੀਆਂ, ਤੇ ਇਹਨਾਂ ਦੇ ਉੱਪਰ ਕਿਸੇ ਦੋ ਸਵਿਫਟ ਤੇ ਕੋਈ ਸਵਾਰ ਪਿੱਛੇ, ਦੋ ਸਵਿਫਟ ਸਵਾਰ ਕੋਈ ਆਏ ਸੀ ਪਿੱਛੇ, ਇਹਨਾਂ ਦੀ ਗੱਡੀ ਨੂੰ ਹਿੱਟ ਕੀਤਾ ਤੇ ਇਹਨਾਂ ਦੇ ਉੱਪਰ ਵਾਰ ਕਰਕੇ ਉਹ ਚਲੇ ਗਏ ਨੇ।
ਜੀ।
ਹਾਂਜੀ।
ਫਿਲਹਾਲ ਅਸੀਂ ਡੈੱਡ ਬੋਡੀ ਨੂੰ ਮੋਰਚਰੀ ਸ਼ਿਫਟ ਕਰਤਾ ਹੋਇਆ, ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਕਿੰਨੇ ਕੁ ਸਾਲ ਦਾ ਸੀਗਾ ਮ੍ਰਿਤਕ? ਕੋਈ ਇਸ ਦੇ ਬਾਰੇ ਕੋਈ ਅ, ਹੋਈ ਸਾਹਮਣੇ ਡਿਟੇਲ ਕੋਈ ਜੀ?
ਇਹਨਾਂ ਦੀ ਪੈਂਹਠ ਸੱਤਰ ਸਾਲ ਦੇ ਵਿੱਚ ਇੱਕ ਉਮਰ ਸੀ ਇਹਨਾਂ ਦੀ ਅਰਾਊਂਡ।
ਵਜ੍ਹਾ
ਕੀ ਕਾਰੋਬਾਰ ਮੈਮ, ਕੀ ਕਾਰੋਬਾਰ ਕੀ ਕਰਦੇ ਸੀ?
ਇਹਨਾਂ ਦਾ ਆਪਣਾ ਖੁਦ ਦਾ ਬਿਜ਼ਨਸ ਸੀ, ਪ੍ਰਾਪਰਟੀ ਵਗੈਰਾ ਦਾ ਕੰਮ ਸੀ।
ਵਜ੍ਹਾ ਰੰਜਿਸ਼ ਪਤਾ ਜੀ ਤੁਹਾਨੂੰ ਇਹਦੇ ਬਾਰੇ ਕੀ ਵਜ੍ਹਾ?
ਹਾਲੇ ਇਸ ਬਾਰੇ ਕੋਈ ਕਲੀਅਰ ਨਹੀਂ ਹੋਇਆ ਜੀ, ਤਫਤੀਸ਼ ਚੱਲ ਰਹੀ ਹੈ।
ਕੋਈ ਮੌਕੇ ਤੋਂ ਕੋਈ ਹਥਿਆਰ ਬਰਾਮਦ ਹੋਏ?
ਮੈਡਮ, ਇਹਨਾਂ ਕੋਲੋਂ ਕੋਈ ਸਮਾਨ ਬਰਾਮਦ ਹੋਇਆ ਹੋਇਆ?
ਇਹ ਮੌਕੇ ਤੇ ਕੋਈ ਹਥਿਆਰ, ਕੋਈ ਸਮਾਨ ਨਹੀਂ ਬਰਾਮਦ ਹੋਇਆ।
ਮੈਮ, ਪਤਾ ਚੱਲਿਆ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਹਾਲੇ ਕੁਝ ਵੀ ਕਲੀਅਰ ਨਹੀਂ ਹੈ ਜੀ, ਜੋ ਉਹਦਾ ਬਿਆਨ ਵਗੈਰਾ ਲਿਖ ਕੇ ਅਸੀਂ ਲਈ ਕਾਰਵਾਈ ਕਰ ਰਹੇ ਹਾਂ।
ਤੇ ਕਹਿੰਦੇ ਡਿਫੈਂਸ 'ਚ ਵੀ ਉਸ ਬੰਦੇ ਦੇ ਕੋਲ ਵੀ ਆਪਣਾ ਲਾਇਸੈਂਸੀ ਪਿਸਟਲ ਸੀਗਾ, ਬਟ ਉਹਨੂੰ ਮੌਕਾ ਨਹੀਂ ਮਿਲਿਆ ਡਿਫੈਂਸ ਕਰਨ।
ਉਸ ਬਾਰੇ ਹਾਲੇ ਤਫਤੀਸ਼ ਚੱਲ ਰਹੀ ਆ, ਉਸ ਬਾਰੇ ਮੈਂ ਕੋਈ ਕਲੀਅਰ ਨਹੀਂ ਕਰ ਸਕਦੀ ਹਾਲੇ।
ਨਹੀਂ, ਡੈੱਡ ਬੋਡੀ ਕੋਲੋਂ ਵੈਪਨ ਔਰ ਕੈਸ਼ ਤਾਂ ਮਿਲਿਆ ਹੀ ਹੋਏਗਾ ਨਾ?
ਉਹ ਚੀਜ਼ ਬਾਰੇ ਅਸੀਂ ਕਲੀਅਰ ਕਰ ਰਹੇ ਹਾਂ ਜੀ। ਡੈੱਡ ਬੋਡੀ ਅਸੀਂ ਸ਼ਿਫਟ ਕਰ ਚੁੱਕੇ ਹਾਂ।
ਕਿੰਨੇ ਕਿੰਨੇ ਜਾਣੇ?
ਉਸ ਬਾਰੇ ਜੀ ਹਲੇ ਸਾਨੂੰ ਕੋਈ ਮੈਟਰ ਨਹੀਂ ਕਲੀਅਰ ਹੈਗਾ ਸੀ ਮੌਕੇ ਦੇ ਉੱਪਰ।
ਕਿੰਨੇ ਜਾਣੇ?
ਇਸ ਤੋਂ ਬਾਅਦ ਤਫਤੀਸ਼ ਜੋ ਵੀ ਨਹੀਂ, ਸਾਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ ਜੀ ਮ੍ਰਿਤਕ ਦੇ ਪਰਿਵਾਰ 'ਚ।
ਕੋਈ ਮ੍ਰਿਤਕ ਦੇ ਪਰਿਵਾਰ ਚ ਤੁਹਾਨੂੰ ਕੋਈ ਮਿਲਿਆ ਹੋਵੇ?
ਹੁਣ ਕਿਸ ਤਰੀਕੇ ਦੀ ਜਾਂਚ, ਕੋਈ ਪਤਾ ਲੱਗਿਆ ਜੀ, ਕੋਈ ਕੈਮਰੇ ਵਗੈਰਾ?
ਠੀਕ ਹੈ ਜੀ।
ਫਿਲਹਾਲ ਅਸੀਂ ਬਿਆਨ ਲਿਖ ਕੇ ਉਹਦੇ ਮ੍ਰਿਤਕ ਦੇ ਪਰਿਵਾਰ ਨਾਲ ਸੰਪਰਕ ਕਰਕੇ ਬਿਆਨ ਲਿਖ ਕੇ ਅਸੀਂ ਮੌਕੇ ਦੀ ਬਣਦੀ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ, thank you.
ਹਾਲਾਂਕਿ ਸ- ਸਰਪੰਚ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਨਾਂ ਦਾ ਵਿਅਕਤੀ ਸੀਗਾ, ਉਸ ਦੀ ਇੱਥੇ ਜਗ੍ਹਾ ਸੀਗੀ ਤੇ ਅ, ਇੱਥੋਂ ਘਰ ਜਾਣ ਅ, ਇੱਥੋਂ ਦੀ ਗੱਡੀ ਚੱਕੀ ਉਹਨੇ ਤੇ ਉਹ ਆਪਣਾ ਜਾ ਰਿਹਾ ਸੀਗਾ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਉਸ ਦੀ ਮੌਤ ਹੋ ਗਈ। ਹਾਲਾਂਕਿ ਇਸ ਕਤਲकांਡ ਦੇ ਵਿੱਚ ਪੁਲਿਸ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਣਗੇ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।